ਸੰਗਤ ਜੀ, ਤੁਹਾਨੂੰ ਦਰਸ਼ਨ ਕਰਵਾਉਣ ਲੱਗਾ ਗੁਰਦੁਆਰਾ ਸ਼੍ਰੀ ਕਿਲ੍ਹਾ ਅਨੰਦਗੜ੍ਹ ਸਾਹਿਬ। ਇਹੀ ਉਹ ਸਥਾਨ ਹੈ ਜਦੋਂ ਗੁਰੂ ਸਾਹਿਬ ਪਰਿਵਾਰ ਤੇ ਸਿੰਘਾਂ ਸਮੇਤ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡਦੇ ਨੇ, ਉਦੋਂ ਇਸੇ ਅਸਥਾਨ ਤੋਂ ਉਹ ਰਵਾਨਾ ਹੁੰਦੇ ਨੇ, ਕਿਉਂਕਿ ਪਹਾੜੀ ਰਾਜਿਆਂ ਤੇ ਮੁਗਲਾਂ ਦੇ ਨਾਲ ਲੰਮੇ ਜੰਗ ਦੇ ਮਾਹੌਲ ਤੋਂ ਬਾਅਦ ਜਦੋਂ ਗੱਲਬਾਤ ਹੁੰਦੀ ਹੈ ਤਾਂ ਕਿਲ੍ਹਾ ਖਾਲੀ ਕਰਨ ਦਾ ਫੈਸਲਾ ਹੁੰਦਾ। ਸਿੰਘਾਂ ਦੀ ਬੇਨਤੀ, ਪਹਾੜੀ ਰਾਜਿਆਂ ਤੇ ਮੁਗਲਾਂ ਦੀ ਬੇਨਤੀ ਤੋਂ ਬਾਅਦ ਗੁਰੂ ਸਾਹਿਬ ਮੰਨ ਲੈਂਦੇ ਨੇ ਤੇ ਇਸ ਕਿਲ੍ਹੇ ਨੂੰ ਖਾਲੀ ਕਰਦੇ ਨੇ। ਤਾਂ ਇਹ ਉਹ ਪਵਿੱਤਰ ਧਰਤੀ ਹੈ ਜੀ ਜਿੱਥੇ ਗੁਰੂ ਸਾਹਿਬ ਲੰਬਾ ਸਮਾਂ ਗੁਜ਼ਾਰਦੇ ਨੇ ਪਰਿਵਾਰ ਸਮੇਤ, ਸਿੰਘਾਂ ਸਮੇਤ, ਔਰ ਇਸ ਕਿਲ੍ਹੇ ਤੋਂ ਕਈ ਜੰਗਾਂ ਗੁਰੂ ਸਾਹਿਬ ਨੇ ਲੜੀਆਂ। ਤਾਂ ਇਹ ਜਿਹੜੀਆਂ ਇਤਿਹਾਸਕ ਇੱਟਾਂ, ਹਾਲਾਂਕਿ ਕਾਫੀ ਨਵੀਨੀਕਰਨ ਕੀਤਾ ਗਿਆ, ਪਰ ਇਹ ਇਤਿਹਾਸਕ ਇੱਟਾਂ ਦੇਖੋ ਉਸੇ ਤਰ੍ਹਾਂ ਮੌਜੂਦ ਨੇ। ਥੋੜ੍ਹਾ ਬਹੁਤਾ ਨਵੀਨੀਕਰਨ ਕੀਤਾ ਗਿਆ ਤਾਂ ਕਿ ਕਿਉਂਕਿ ਸੰਗਤ ਇੱਥੇ ਆਉਂਦੀ ਹੈ ਤੇ ਇਸ ਨੂੰ ਸੰਭਾਲ ਕੇ ਰੱਖਿਆ ਜਾ ਸਕੇ, ਇਸ ਵਿਰਾਸਤ ਨੂੰ, ਸਾਡੇ ਬਾਜਾਂ ਵਾਲੇ ਦੀ ਵਿਰਾਸਤ ਨੂੰ। ਤਾਂ ਜਦੋਂ ਕਈ ਮਹੀਨੇ ਇਸ ਕਿਲ੍ਹੇ ਨੂੰ ਘੇਰਾ ਪਾ ਕੇ ਰੱਖਦੀਆਂ ਨੇ ਮੁਗਲ ਫੌਜਾਂ ਤੇ ਪਹਾੜੀ ਰਾਜਿਆਂ ਦੀਆਂ ਫੌਜਾਂ, ਦਗਾਬਾਜ਼ ਫੌਜਾਂ, ਤਾਂ ਉਦੋਂ ਕਿਉਂਕਿ ਗੁਰੂ ਦੇ ਨਾਲ ਤਾਂ ਗੁਰੂ ਦੇ ਮਰ ਮਿਟਣ ਵਾਲੇ ਸਿੰਘ, ਗੁਰੂ ਤੋਂ ਕੁਰਬਾਨ ਹੋਣ ਵਾਲੇ, ਦੇਸ਼ ਕੌਮ ਤੋਂ ਕੁਰਬਾਨ ਹੋਣ ਵਾਲੇ ਸਿੰਘ ਸੱਚੇ ਸਿੱਖ ਸੀਗੇ, ਤੇ ਦੂਜੇ ਪਾਸੇ ਪਹਾੜੀ ਰਾਜਿਆਂ ਤੇ ਮੁਗਲਾਂ ਦੇ ਨਾਲ ਉਹਨਾਂ ਦੇ ਤਨਖਾਹਾਂ ਤੇ ਕੰਮ ਕਰਨ ਵਾਲੇ ਫੌਜੀ, ਤਾਂ ਉਹ ਤਨਖਾਹਾਂ ਵਾਲੇ ਇੱਕ ਨਾ ਇੱਕ ਦਿਨ ਹੱਥ ਖੜ੍ਹੇ ਕਰ ਗਏ ਤੇ ਮਾਹੌਲ ਹਫੜਾ ਤਫੜੀ ਦਾ ਪੈਦਾ ਹੋ ਗਿਆ। ਤਾਂ ਆਖਰ ਐਸਾ ਮਾਹੌਲ ਦੇਖ ਕੇ ਉਹਨਾਂ ਨੂੰ ਫੈਸਲਾ ਕਰਨਾ ਪਿਆ ਕਿ ਗੁਰੂ ਨਾਲ ਗੱਲ ਕਰਨੀ ਪੈਣੀ ਹੈ, ਗੁਰੂ ਨੂੰ ਬੇਨਤੀ ਕਰਨੀ ਪੈਣੀ ਹੈ। ਤਾਂ ਗੁਰੂ ਦੇ ਨਾਲ ਗੱਲਬਾਤ ਹੁੰਦੀ ਹੈ, ਦੋ ਨੁਮਾਇੰਦੇ ਭੇਜੇ ਜਾਂਦੇ ਆ, ਇੱਕ ਪਹਾੜੀ ਰਾਜਿਆਂ ਦਾ ਨੁਮਾਇੰਦਾ ਤੇ ਇੱਕ ਮੁਗਲਾਂ ਦਾ ਨੁਮਾਇੰਦਾ ਭੇਜਿਆ ਜਾਂਦਾ। ਪਹਾੜੀ ਰਾਜਿਆਂ ਦਾ ਨੁਮਾਇੰਦਾ ਗਊ ਦੀ ਸਹੁੰ ਖਾਂਦਾ ਤੇ ਮੁਗਲਾਂ ਦਾ ਨੁਮਾਇੰਦਾ ਕੁਰਾਨ ਸ਼ਰੀਫ ਦੀ ਸਹੁੰ ਖਾਂਦਾ ਹੈ ਕਿ ਅਸੀਂ ਸਹੁੰ ਖਾਂਦੇ ਹਾਂ ਕਿ ਬਾ ਹਿਫਾਜ਼ਤ ਤੁਹਾਨੂੰ ਸਿੰਘਾਂ ਸਮੇਤ ਇੱਥੋਂ ਬਾ ਹਿਫਾਜ਼ਤ ਭੇਜਿਆ ਜਾਏਗਾ, ਤੁਸੀਂ ਕਿਸੇ ਹੋਰ ਥਾਂ ਤੇ ਚਲੇ ਜਾਓ, ਪਰ ਸਾਡੀ ਬੇਨਤੀ ਹੈ ਕਿ ਤੁਸੀਂ ਇਸ ਕਿਲ੍ਹੇ ਨੂੰ ਖਾਲੀ ਕਰ ਦਿਓ। ਗੁਰੂ ਸਾਹਿਬ ਦੇ ਦਰ ਤੇ ਆਇਆ ਕੌਣ ਖਾਲੀ ਮੁੜਦਾ, ਚਾਹੇ ਉਹ ਦੁਸ਼ਮਣ ਕਿਉਂ ਨਾ ਹੋਵੇ। ਤਾਂ ਗੁਰੂ ਸਾਹਿਬ ਉਸ ਬੇਨਤੀ ਨੂੰ ਮੰਨ ਲੈਂਦੇ ਆ ਤੇ ਆਖਿਰ ਇਹ ਕਿਲ੍ਹਾ ਖਾਲੀ ਕਰਨ ਦਾ ਫੈਸਲਾ ਕੀਤਾ ਜਾਂਦਾ। ਤੇ ਗੁਰੂ ਸਾਹਿਬ ਇਹ ਕਿਲ੍ਹਾ ਛੱਡ ਕੇ ਆਪਣੇ ਪਰਿਵਾਰ ਤੇ ਸਿੰਘਾਂ ਸਮੇਤ ਇੱਥੋਂ ਜਦੋਂ ਰਵਾਨਾ ਹੁੰਦੇ ਆ 6-7 ਪੋਹ ਦੀ ਦਰਮਿਆਨੀ ਰਾਤ ਨੂੰ, ਤਾਂ ਸਿਰਸਾ ਨਦੀ ਦੇ ਕੰਢੇ ਜਾ ਕੇ ਪੜਾਅ ਲੈਂਦੇ ਨੇ। ਤਾਂ ਇਹ ਕਿਲ੍ਹੇ ਦੀਆਂ ਤੁਸੀਂ ਕਿਲ੍ਹੇ ਦੇ ਦਰਸ਼ਨ ਇੱਕ ਵਾਰ ਫਿਰ ਤੋਂ ਕਿਲ੍ਹਾ ਸਾਹਿਬ ਦੇ ਕਰ ਲਓ, ਜਿੱਥੇ ਸਾਡੇ ਦਸਮ ਪਿਤਾ ਬਾਜਾਂ ਵਾਲੇ ਦੀ ਚਰਨ ਛੋਹ ਪ੍ਰਾਪਤ ਹੈ, ਜਿੱਥੇ ਬਾਜਾਂ ਵਾਲੇ ਨੇ ਲੰਮਾ ਸਮਾਂ ਬਿਤਾਇਆ। ਤਾਂ ਇਹ ਹੈ ਜੀ ਉਹ ਪਵਿੱਤਰ ਧਰਤੀ ਜਿਹਦੇ ਦਰਸ਼ਨ ਕਰਨੇ ਬਹੁਤ ਜ਼ਰੂਰੀ ਹੈ। Anandpur ਸਾਹਿਬ ਦੀ ਧਰਤੀ ਨੂੰ ਗੁਰੂ ਸਾਹਿਬ ਨੇ ਇਸੇ ਸਥਾਨ ਤੋਂ ਛੱਡਿਆ ਸੀ।